ਸੇਵਾ ਕਰ ਰਹੇ ਹਾਂ। ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਖੇਤਾਂ ਦੇ ਵਿੱਚ ਵਧੀਆ ਚੰਗੀ ਫਸਲ ਲਹਿਲਾਵੇ, ਇੱਦਾਂ ਹਰਿਆਲੀ ਹਰਿਆਲੀ ਇੱਥੇ ਨਜ਼ਰ ਆਵੇ। DAP ਦੀ ਲੋੜ ਆ ਇੱਥੇ ਉਹਨਾਂ ਕਿਸਾਨਾਂ ਨੂੰ ਜਿਨ੍ਹਾਂ ਦੇ ਘਰ ਭਰਤੇ ਪਹਿਲਾਂ ਲਿਆ ਕੇ ਰਾਸ਼ਨ ਖਰਾਬ ਹੋ ਗਿਆ, ਗਲ ਗਿਆ, ਸਮਾਨ ਅੱਧਾ ਪਿਆ, ਤੇ ਹੁਣ ਜਦੋਂ ਲੋੜ ਆ, ਹੁਣ ਅਸੀਂ ਪਿਛਲੇ 5 ਦਿਨਾਂ ਤੋਂ ਵੀਡੀਓ ਵੀ ਪਾ ਰਹੇ ਹਾਂ, ਕੋਈ ਸੁਣਵਾਈ ਨਹੀਂ, ਕੋਈ ਪੁੱਛ ਨਹੀਂ ਰਿਹਾ। ਆ ਸਾਰੇ ਟਰੈਕਟਰ ਚੱਲੀ ਜਾਂਦੇ ਆ। ਉੱਧਰੋਂ ਪਿੰਡ ਵਾਲੇ ਪਾਸਿਓਂ ਅਸੀਂ ਤੁਰੇ ਹਾਂ, ਬਿਜਾਈ ਕਰਦੇ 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 ਇੱਧਰ ਨੂੰ ਆਈ ਜਾਂਦੇ ਹਾਂ। ਇੰਡੀਆ ਤੇ ਪਾਕਿਸਤਾਨ ਦੀ ਕੰਟਰੋਲ ਲਾਈਨ ਬਾਰਡਰ, ਉਹ ਵੀ ਬਿਜਾਈ ਕਰੀ ਜਾਂਦੇ। ਇੱਥੇ ਵੀ ਸਾਰੇ ਤਬਾਹੀ ਇਹਨਾਂ ਦੇ ਵੀ ਉਨੀ ਹੋਈ ਆਈ ਜਿੰਨੀ ਆਪਣੇ ਆਈ ਹੋਈ ਹੈ। ਇਸ ਪਾਸੇ ਆਈ ਸੀ, ਇਹਨਾਂ ਦੇ ਵੀ ਮਤਲਬ ਪਾਣੀ ਹੀ ਪਾਣੀ ਹੋ ਗਿਆ ਸੀ, ਸਾਰੇ ਜਲ ਥਲ ਹੀ ਹੋ ਗਏ। ਜਿਹੜੀ ਕੰਟਰੋਲ ਲਾਈਨ ਆ, ਦੱਸਦੇ ਆ ਵੀ ਇਹ ਵੀ ਅੱਧੇ ਤੋਂ ਵੱਧ ਥੱਲੇ ਡੁੱਬ ਗਈ ਸੀਗੀ ਵਿੱਚ। 55 ਕੁ ਕਿੱਲੇ ਆ ਜਿਹੜੇ ਅੱਜ ਬਿਜਾਈ ਹੋ ਜੂਗੀ। ਇੰਨੇ ਹੀ ਸਾਡੇ ਕੋਲੇ ਗੱਟੇ ਸੀਗੇ ਡਾਈ ਦੇ, DAP ਦੇ 57 ਗੱਟੇ ਸੀਗੇ ਤੇ ਉਹ ਸਾਰੇ ਲੱਗੇ। ਬਸ CLP ਕਰਕੇ ਇੱਕ ਖਾਦ ਆਉਂਦੀ ਹੈ ਜਿਹੜੀ ਉਹ DAP ਵਰਗੀ ਹੈ, ਪਰ ਉਹਦੇ 'ਚ ਥੋੜ੍ਹਾ ਯੂਰੀਆ ਘੱਟ ਹੁੰਦਾ, ਯੂਰੀਆ ਪਾਉਣਾ ਪੈਂਦਾ ਅਲੱਗ ਤੋਂ। ਜੇ ਕੋਈ ਭੈਣ ਭਰਾ ਸਾਨੂੰ ਕੁਝ ਗੱਟੇ ਲੈ ਕੇ ਦੇ ਸਕਦੇ ਆ ਤਾਂ ਜ਼ਰੂਰ ਕੋਸ਼ਿਸ਼ ਕਰਿਓ। ਖਾਲਸਾ, waheguru ਜੀ ਕੀ ਫਤਿਹ। ਇਸ ਪਾਸੇ ਵੀ ਸਾਡੇ ਜਿਹੜੇ ਟਰੈਕਟਰ ਲੱਗੇ ਹੋਏ ਨੇ, ਬਿਜਾਈ ਕਰੀ ਜਾਂਦੇ ਨੇ, ਰੂਟਾਵੀਟਰ ਚੱਲੀ ਜਾਂਦਾ ਸਾਹਮਣੇ, ਸੌਰੀ ਸੁਪਰ ਸੀਡਰ ਚੱਲੀ ਜਾਂਦਾ। ਔਰ ਹੌਲੀ ਹੌਲੀ ਸਾਰੇ ਪਾਸੇ ਜਿਹੜੀਆਂ ਸੇਵਾਵਾਂ ਵਾ ਉਹ ਸਾਡੇ ਸੇਵਾਦਾਰ ਭਰਾ ਲੱਗੇ ਹੋਏ ਆ ਕਰਨ। ਇਹ ਬੌਡੇ ਪਿੰਡ ਤੋਂ ਟਰੈਕਟਰ ਲੈ ਕੇ ਆਏ ਸੀ ਮਹਿੰਦਰਾ, ਨਾਲ ਸੁਪਰ ਸੀਡਰ ਜਿਹੜਾ ਇੱਧਰ ਚੱਲਦਾ। ਹੁਣ ਇੱਧਰਲੇ ਪਾਸੇ ਵੀ ਦੋ ਟਰੈਕਟਰ ਸਾਹਮਣੇ ਚੱਲੀ ਜਾਂਦੇ ਆ ਜੀ, ਤਿੰਨ। ਇੱਕ ਸਵਰਾਜ ਚੱਲ ਰਿਹਾ ਵਾ, ਇੱਕ ਸੋਨਾਲੀਕਾ ਚੱਲ ਰਿਹਾ ਤੇ ਇੱਕ ਜੌਨ ਡੀਅਰ ਚੱਲ ਰਿਹਾ। ਤੇ ਇੱਧਰ ਵੀ ਸਾਹਮਣੇ ਇੱਕ ਜੌਨ ਡੀਅਰ ਚੱਲ ਰਿਹਾ ਵਾ, ਦੋ ਜੌਨ ਡੀਅਰ ਚੱਲ ਰਹੇ ਆ ਇਸ ਪਾਸੇ, ਔਰ ਤੀਜਾ ਸਾਡੇ ਸਾਹਮਣੇ ਮੂਹਰੇ ਇਹ ਤੁਰਿਆ ਜਾ ਰਿਹਾ ਫਾਰਮ ਟਰੈਕ। ਔਰ ਇੱਕ ਟਰਾਲੀ ਦੇ ਵਿੱਚ ਬੀ ਭਰਿਆ ਹੋਇਆ ਵਾ, ਉਹ ਸਾਹਮਣੇ ਟਰਾਲੀ ਖੜੀ ਆ। ਇਹ ਵੀਰੇ ਹੁਣੀ ਜੀਰੇ ਤੋਂ ਆਏ ਆ।
ਵੀਰੇ ਦੇ ਕੋਲੇ ਪਿੰਡ ਆ ਬਾਈ ਉਹਨਾਂ ਦਾ ਖਾਨਪੁਰ, ਤੇ ਉੱਥੋਂ ਇਹ ਵੀਰ ਸੇਵਾ ਕਰਾਉਣ ਵਾਸਤੇ ਆਏ ਹੋਏ ਆ ਸਾਡੇ ਕੋਲੇ। ਇੰਡੀਆ ਆ ਝੰਡਾ ਲੱਗਿਆ ਹੋਇਆ ਇੰਡੀਆ ਦਾ, ਤੇ ਇੱਥੇ BSF ਦਾ ਮੋਰਚਾ ਲੱਗਿਆ ਹੋਇਆ ਵਾ। ਇਧਰ ਆ ਬਿਜਾਈ ਹੋਈ ਜਾਂਦੀ ਆ, ਟਰੈਕਟਰ ਚੱਲੀ ਜਾਂਦੇ ਆ। ਇਧਰ ਪਾਕਿਸਤਾਨ ਆ, ਬੰਨ ਆ, ਵੱਟ ਦੇ ਪਰਲੇ ਪਾਸੇ ਪਾਕਿਸਤਾਨ ਆ ਜੀ ਨਾਲ ਹੀ। ਅਸੀਂ ਬਿਲਕੁਲ ਪਾਕਿਸਤਾਨ ਦੀਆਂ ਜ਼ਮੀਨਾਂ ਦੀਆਂ ਬਿਲਕੁਲ ਬੰਨੀਆਂ ਤੇ ਘੁੰਮ ਰਹੇ ਹਾਂ। waheguru. ਇਹ ਪਾਕਿਸਤਾਨ ਆ ਜੀ ਸਾਹਮਣੇ ਸਾਰਾ। ਆ ਮੱਝਾਂ ਜਿਹੜੀਆਂ ਫਿਰਦੀਆਂ, ਗਾਵਾਂ, ਉਹ ਪਾਕਿਸਤਾਨ ਦੀਆਂ, ਉਹ ਪਾਕਿਸਤਾਨ ਦਾ ਝੰਡਾ ਲੱਗਿਆ ਹੋਇਆ ਸਾਹਮਣੇ। ਤੇ ਇੱਧਰ BSF ਦੀ ਚੌਂਕੀ ਆ ਆਪਣੀ, ਤੇ ਉਹ ਸਾਹਮਣੇ ਪਾਕਿਸਤਾਨ ਦਾ ਮੋਰਚਾ ਵਾ। ਆਹ ਲਾਈਨ ਆਫ ਕੰਟਰੋਲ ਆ ਆਪਣੀ, ਆਹ ਜਿਹੜੀ ਲਾਸਟ ਆਹ ਤਾਰਾਂ ਲੱਗੀਆਂ ਹੋਈਆਂ। ਤੇ ਇਹ ਸਾਹਮਣੇ ਉਹ ਇੱਕ ਗੁੱਜਰ ਆ ਫਿਰਦਾ ਬਾਈ, ਜਿਹੜਾ ਮੱਝਾਂ ਚਾਰ ਰਿਹਾ, ਉਹ ਦਰਖਤ ਦੇ ਥੱਲੇ ਖੜਾ। ਅੱਜ ਇਸ ਪਿੰਡ ਦੇ ਵਿੱਚ, ਨਵੀਂ ਗੱਟੀ ਰਾਜੋਕੇ ਪਿੰਡ ਦੇ ਵਿੱਚ ਪੀਲਾ ਪੰਜਾ ਚੱਲ ਰਿਹਾ। ਪੀਲਾ ਪੰਜਾ ਕਹਿੰਦੇ ਜਿਹਨੂੰ, ਆਹ ਚੱਲਦੀ ਹੁੰਦੀ ਹੈ JCB machine ਘਰ ਢੋਣ ਵਾਲੀ। ਇੱਥੇ ਚਿੱਟਾ ਬਹੁਤ ਜ਼ਿਆਦਾ ਇੱਥੋਂ ਡਰੋਨਾਂ ਦੇ ਰਾਹੀਂ ਇੱਧਰ ਸੁੱਟ ਦਿੰਦੇ ਆ। ਤੇ ਇਸ ਪਿੰਡ ਦੇ ਦੋ ਤਿੰਨ ਬਦਮਾਸ਼ ਨੇ ਜਿਹੜੇ ਮਤਲਬ ਜਾਂ ਕਹਿ ਦਈਏ ਸਮਗਲਰ ਨੇ, ਉਹ ਬਹੁਤ ਕੰਮ ਕਰਦੇ ਨੇ, ਫੜੇ ਵੀ ਗਏ, ਪਰਚੇ ਵੀ। ਅੱਜ ਉਹਨਾਂ ਦਾ ਘਰ ਢਾਈ ਜਾਂਦੇ, ਇੱਥੇ ਪੁਲਿਸ ਵੀ ਆਈ ਹੋਈ ਹੈ ਬਹੁਤ। ਤੇ ਕਿਉਂਕਿ ਇੱਥੋਂ ਦੀ ਉਹ ਡਰੋਨਾਂ ਰਾਹੀਂ ਭੇਜਦੇ ਆ ਤੇ ਇਹ ਚੱਕ ਚੱਕ ਕੇ ਗਾਂਹ ਸਪਲਾਈ ਕਰ ਦਿੰਦੇ ਆ ਬੰਦੇ। ਉਹ ਪਾਕਿਸਤਾਨ ਦਾ ਟਰੈਕਟਰ ਚੱਲ ਰਿਹਾ ਸਾਹਮਣੇ, ਦੇਖੋ, ਉਹ ਵੀ ਬਿਜਾਈ ਕਰੀ ਜਾਂਦੇ। ਇੱਥੇ ਵੀ ਸਾਰੇ ਤਬਾਹੀ ਇਹਨਾਂ ਦੇ ਵੀ ਉਨੀ ਹੋਈ ਆਈ ਜਿੰਨੀ ਆਪਣੇ ਆਈ ਹੋਈ ਹੈ। ਇਸ ਪਾਸੇ ਆਈ ਸੀ, ਇਹਨਾਂ ਦੇ ਵੀ ਮਤਲਬ ਪਾਣੀ ਹੀ ਪਾਣੀ ਹੋ ਗਿਆ ਸੀ, ਸਾਰੇ ਜਲ ਥਲ ਹੀ ਹੋ ਗਿਆ। ਜਿਹੜੀ ਕੰਟਰੋਲ ਲਾਈਨ ਆ, ਦੱਸਦੇ ਆ ਵੀ ਇਹ ਵੀ ਅੱਧੇ ਤੋਂ ਵੱਧ ਥੱਲੇ ਡੁੱਬ ਗਈ ਸੀਗੀ ਵਿੱਚ।
ਤੇ ਉਹ ਜਿਹੜੇ ਚਿੱਟੇ ਰੰਗ ਦੇ ਬਣੇ ਹੋਏ ਆ, ਆਹ ਦੇਖ, ਉਹ ਖੜਾ ਚਿੱਟੇ ਰੰਗ ਦਾ ਨਾ ਇੱਕ ਸਾਹਮਣੇ, ਜ਼ੂਮ ਕਰੀਂ ਕਾਕਾ, ਇਹ ਕੰਟਰੋਲ ਲਾਈਨ ਦੇ ਪਾਕਿਸਤਾਨ ਦੇ ਉੱਧਰ ਜਿਹੜੇ ਉਸ ਟਾਈਮ ਜਿਹੜਾ ਮਕਾਲਫ ਖਨੀ ਕੌਣ ਸੀਗਾ ਜਿਹਨੇ ਕੰਟਰੋਲ ਲਾਈਨ ਬਣਾਈ ਸੀ ਉਦੋਂ, ਜਿਹੜਾ ਅੰਗਰੇਜ਼ ਸੀਗਾ ਉਦੋਂ ਦੇ, ਉਹ ਚਿੱਟੇ ਰੰਗ ਦੇ ਆਹ ਬੁਰਜੀਆਂ ਲੱਗੀਆਂ, ਇੱਕ ਆਹ ਚਿੱਟੀ ਬੁਰਜੀ ਲੱਗੀ ਆ, ਇੱਕ ਉਹ ਲੱਗੀ ਹੋਈ ਆ। ਇਹ ਉਹਨੇ ਜਿਹੜੀ ਬਸ ਐਂ ਲਕੀਰ ਖਿੱਚ ਕੇ ਵੰਡਤਾ ਇੱਕ ਪੂਰਾ ਦੇਸ਼। ਦੇਸ਼ ਕਾਹਦਾ, ਪੰਜਾਬ ਵੰਡਿਆ ਗਿਆ ਸਾਡਾ ਸਭ ਤੋਂ ਵੱਧ ਤਾਂ। ਤੁਸੀਂ ਸੋਚੋ ਵੀ ਉਹ ਵੀ ਇਨਸਾਨ ਆ ਉਸ ਪਾਸੇ, ਅਸੀਂ ਵੀ ਇਨਸਾਨ ਆ, ਪਰ ਇੱਕ ਦੂਜੇ ਨੂੰ ਇੱਦਾਂ ਅੱਖਾਂ ਕੱਢ ਕੱਢ ਦੇਖਦੇ ਆ। ਕਿਵੇਂ ਇੱਕ ਮੰਨ ਲਓ ਨਫ਼ਰਤ ਦਾ ਮਾਹੌਲ ਬਣਿਆ ਹੋਇਆ, ਕਿਵੇਂ ਇੱਕ ਦੂਜੇ ਨੂੰ ਮਾਰਨ ਲਈ ਉੱਧਰੋਂ ਨਸ਼ੇ ਦੀਆਂ ਖੇਪਾਂ ਇੱਧਰ ਸੁੱਟੀਆਂ ਜਾਂਦੀਆਂ, ਜਿੱਦਾਂ ਪੰਜਾਬ ਦੇ ਪੁੱਤ ਕਿੰਨੇ ਮਰ ਰਹੇ ਆ ਉਸ ਨਸ਼ੇ ਨਾਲ। ਇਨਸਾਨ ਨੇ ਇਨਸਾਨ ਨੂੰ ਖਤਮ ਕਰਨਾ ਸ਼ੁਰੂ ਕਰਤਾ। ਨਹੀਂ ਤਾਂ ਕਿਸੇ ਟਾਈਮ ਸਾਡੇ ਦਾਦੇ ਪੜਦਾਦੇ ਇਸ ਧਰਤੀ 'ਤੇ ਖੁੱਲ੍ਹਾ ਘੁੰਮਦੇ ਹੁੰਦੇ ਸੀ। ਸਾਡਾ ਰਾਵਲਪਿੰਡੀ ਇਲਾਕਾ, ਸਾਡਾ ਰਾਵਲਪਿੰਡੀ, ਅਸੀਂ ਉੱਥੋਂ ਉੱਠ ਕੇ ਆਏ ਸੀ, ਬਾਰੀਏ ਵੱਜਦੇ ਹਾਂ, ਪਾਕਿਸਤਾਨ ਤੋਂ ਆਏ ਹੋਏ ਹਾਂ ਅਸੀਂ। ਰਾਵਲਪਿੰਡੀ ਇਲਾਕੇ ਦੇ ਵਿੱਚ 84 ਚੱਕ ਇੱਦਾਂ ਕੋਈ ਪਿੰਡ ਸੀ ਸਾਡਾ। ਪਰ ਦੇਖੋ ਕਿਵੇਂ ਅਸੀਂ ਉੱਥੋਂ ਉੱਜੜ ਕੇ ਆਏ, ਜ਼ਮੀਨਾਂ ਵੀ ਸਾਡੀਆਂ ਸਭ ਖਤਮ ਹੋ ਗਈਆਂ, ਉਹ ਵਾਲੀਆਂ ਫਸਲਾਂ ਜ਼ਮੀਨਾਂ ਉੱਧਰ ਇੰਨੀਆਂ ਵਧੀਆ ਸੀ, ਇੰਨੇ ਘਰ ਸੀ ਸੋਹਣੇ, ਸਭ ਕੁਝ ਛੱਡ ਕੇ ਆਉਣਾ ਪਿਆ ਸਾਨੂੰ, ਸਿਰਫ ਆਹ ਸਿਆਸਤਦਾਨਾਂ ਦੀ ਸਿਆਸਤ ਸਦਕਾ। ਇਹ ਹੈ ਜੀ ਪਾਕਿਸਤਾਨ ਤੇ ਭਾਰਤ ਦੀ ਜ਼ੀਰੋ ਲਾਈਨ, ਕੰਟਰੋਲ ਲਾਈਨ। ਤੇ ਅਸੀਂ ਇਸ ਪਾਸੇ ਸੇਵਾ ਕਰ ਰਹੇ ਹਾਂ, ਡਿਊਟੀਆਂ ਤੇ ਲੱਗੇ ਹੋਏ ਹਾਂ। ਇੱਧਰ ਸਾਡੇ ਬਿਜਾਈ ਚੱਲੀ ਜਾਂਦੀ ਆ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਰਿਵਾਰ ਵੱਲੋਂ ਡਿਊਟੀਆਂ ਲੱਗੀਆਂ ਹੋਈਆਂ ਆ, ਸਾਰੇ ਟਰੈਕਟਰ ਚੱਲੀ ਜਾਂਦੇ ਆ। ਉੱਧਰੋਂ ਪਿੰਡ ਵਾਲੇ ਪਾਸਿਓਂ ਅਸੀਂ ਤੁਰੇ ਹਾਂ, ਬਿਜਾਈ ਕਰਦੇ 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 ਇੱਧਰ ਨੂੰ ਆਈ ਜਾਂਦੇ ਹਾਂ। 300 ਏਕੜ ਜ਼ਮੀਨ ਹੈ ਇਸ ਪਿੰਡ ਦੀ, ਜਿਹਨੂੰ ਪਹਿਲਾਂ ਵਾਹ ਕੇ ਤਿਆਰ ਕੀਤਾ, 5-6 ਦਿਨ ਲੱਗ ਗਏ ਤੇ ਅੱਜ ਹੁਣ ਸਵੇਰ ਦੀ ਅਸੀਂ ਬਿਜਾਈ ਦੇ ਕੰਮ ਆ ਜਿਹੜੇ ਸ਼ੁਰੂ ਕੀਤੇ ਹੋਏ ਆ। ਤੇ ਇੱਥੇ ਬੜਾ ਦੁਖਦਾਈ ਆ ਵੀ ਇਹ ਬਾਰਡਰ ਦੇ ਇਲਾਕੇ ਦੇ ਵਿੱਚ ਨਾ ਤਾਂ ਸਰਕਾਰਾਂ ਵੱਲੋਂ ਕੋਈ ਮਦਦ ਕੀਤੀ ਜਾਂਦੀ ਹੈ ਖਾਸ, ਨਾ ਕੋਈ ਸਿਸਟਮ ਵੱਲੋਂ। ਇਹ ਲੋਕ ਛੋਟੇ ਛੋਟੇ ਕਿਸਾਨ ਆਪਣੀਆਂ ਜਦੋਂ ਫਸਲਾਂ ਨੂੰ ਆਏ ਸਾਲ ਕੋਈ ਨਾ ਕੋਈ ਮਾਰ ਝੱਲਦੇ ਆ। 2023 ਦੇ ਵਿੱਚ ਇੱਥੇ ਹੜ੍ਹ ਆ ਗਏ ਸੀਗੇ, ਇਵੇਂ ਜਿਵੇਂ ਹੁਣ ਆਇਆ ਪਾਣੀ ਆ ਗਿਆ ਸੀ। ਔਰ 24 ਦੇ ਵਿੱਚ ਦੱਸਦੇ ਆ ਜਦੋਂ ਪਾਕਿਸਤਾਨ ਤੇ ਇੰਡੀਆ ਦਾ ਮਾਹੌਲ ਗਰਮ ਹੋ ਗਿਆ ਸੀਗਾ, ਤੇ ਉਦੋਂ ਜਮਾਂ ਹੀ ਇੱਥੇ ਮਤਲਬ ਹੋ ਗਿਆ ਸੀ ਇਹਨਾਂ ਨੂੰ, ਉਦੋਂ ਵੀ ਇਹਨਾਂ ਦੀਆਂ ਫਸਲਾਂ ਦੱਸਦੇ ਖਰਾਬ ਹੋ ਗਈਆਂ ਸੀ, ਬੀਜੀਆਂ ਬਿਜਾਈਆਂ ਛੱਡ ਕੇ ਜਾਣਾ ਪਿਆ। 3 ਮਹੀਨੇ, 2.5-3 ਮਹੀਨੇ ਐਂ ਬੰਦ ਹੀ ਰਿਹਾ ਪਿੰਡ ਜਮਾਂ ਹੀ। ਨਾਲ ਨਾਲ ਦੇ ਕਈ ਪਿੰਡ ਬਰਬਾਦ ਹੋ ਗਏ ਸੀ ਉਦੋਂ ਵੀ ਫਸਲਾਂ। ਉਹ ਕਹਿੰਦੇ ਸਾਡੀਆਂ ਮਿਰਚਾਂ ਬੀਜੀਆਂ ਸੀ, ਆਲੂ ਬੀਜੇ ਸੀ, ਹੋਰ ਚੀਜ਼ਾਂ ਬੀਜੀਆਂ ਸੀ ਜਿਹੜੀਆਂ ਸਭ ਸਾਨੂੰ ਕਹਿ ਤਾ ਸੀ ਵੀ ਇੱਥੇ ਅੰਦਰ ਨਹੀਂ ਆਉਣਾ ਤੁਸੀਂ ਕਿਸੇ ਨੇ ਵੀ। ਤੇ ਪਰ ਇਸ ਵਾਰ ਅਸੀਂ ਸੇਵਾ ਕਰ ਰਹੇ ਹਾਂ, ਗੁਰੂ ਸਾਹਿਬ ਕਿਰਪਾ ਕਰਨ ਇਹਨਾਂ ਖੇਤਾਂ ਦੇ ਵਿੱਚ ਵਧੀਆ ਚੰਗੀ ਫਸਲ ਲਹਿਲਾਵੇ, ਇੱਦਾਂ ਹਰਿਆਲੀ ਹਰਿਆਲੀ ਇੱਥੇ ਨਜ਼ਰ ਆਵੇ। ਕੁਛ ਮਹੀਨਿਆਂ 'ਚ ਇੱਥੋਂ ਇੱਕ ਚੰਗੀ ਫਸਲ ਵੱਢਣ ਇਹ, ਤੇ ਅਸੀਂ ਇੱਥੋਂ ਦੁਆਵਾਂ ਤੇ ਅਸੀਸਾਂ ਲੈ ਕੇ ਜਾਈਏ। ਬੀਜ ਜਿਹੜਾ ਕਣਕ ਦਾ, ਉਹਦੇ ਵਾਸਤੇ ਧੰਨਵਾਦ ਆ। ਅਲਕੜੇ ਪਿੰਡ ਤੋਂ 42 ਕਿੱਲਿਆਂ ਦਾ ਆਇਆ ਤੇ ਕਪੂਰੇ ਪਿੰਡ ਤੋਂ 240 ਕਿੱਲਿਆਂ ਦਾ ਆਇਆ। ਬਹੁਤ ਬਹੁਤ ਧੰਨਵਾਦ ਦੋਨੇ ਪੰਚਾਇਤਾਂ ਦਾ। ਫਿਰ ਅਲਕੜੇ ਪਿੰਡ ਤੋਂ 47 ਕਿੱਲਿਆਂ ਦਾ DAP ਵੀ ਆਇਆ, ਅੱਜ ਉਹਦੇ ਨਾਲ ਹੀ ਕੰਮ ਚਲਾ ਰਹੇ ਹਾਂ। ਤੇ ਬਾਕੀ DAP ਹਜੇ ਸਾਡੇ ਤੱਕ ਪਹੁੰਚਿਆ ਹੀ ਨਹੀਂ ਗਾ। ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਦੋ ਚਾਰ ਥਾਵੀਂ ਗੱਲ ਕੀਤੀ ਆ ਵੀ ਮੁੱਲ ਲੈਣ ਦੀ, ਵੀ DAP ਜੇ ਕਿਤੋਂ ਮੁੱਲ ਹੀ ਮਿਲ ਜਾਵੇ ਆਪਾਂ ਉਹੀ ਲੈ ਲਈਏ। ਦੇਖੋ ਕਿੱਡੀ ਦੁੱਖ ਦੀ ਗੱਲ ਆ ਵੀ ਅੱਜ DAP ਦੀ ਲੋੜ ਆ ਇੱਥੇ ਉਹਨਾਂ ਕਿਸਾਨਾਂ ਨੂੰ ਜਿਨ੍ਹਾਂ ਦੇ ਘਰ ਭਰਤੇ ਪਹਿਲਾਂ ਦਾ ਆ ਕੇ ਰਾਸ਼ਨ ਖਰਾਬ ਹੋ ਗਿਆ, ਗਲ ਗਿਆ ਸਮਾਨ ਅੱਧਾ ਪਿਆ। ਤੇ ਹੁਣ ਜਦੋਂ ਲੋੜ ਆ, ਹੁਣ ਅਸੀਂ ਪਿਛਲੇ 5 ਦਿਨਾਂ ਤੋਂ ਵੀਡੀਓ ਵੀ ਪਾ ਰਹੇ ਆ, ਕੋਈ ਸੁਣਵਾਈ ਨਹੀਂ, ਕੋਈ ਪੁੱਛ ਨਹੀਂ ਰਿਹਾ, ਕੋਈ ਕਹਿ ਹੀ ਨਹੀਂ ਰਿਹਾ ਵੀ ਹਾਂ DAP ਸਾਡੇ ਕੋਲ ਹੈਗਾ ਜਾਂ ਅਸੀਂ ਦੇ ਦਾਂਗੇ। ਕਰੀਬ 11 ਕੁ ਵਜੇ ਬਿਜਾਈ ਸ਼ੁਰੂ ਕੀਤੀ ਸੀ ਅਸੀਂ ਤੇ ਹੁਣ 6 ਵੱਜ ਗਏ ਆ ਜੀ। ਤੇ ਕਰੀਬ 46-47 ਕਿੱਲੇ ਕਣਕ ਦੀ ਬਿਜਾਈ ਹੋ ਗਈ ਆ ਤੇ ਹਜੇ ਕੁਝ ਟਰੈਕਟਰ ਲੱਗੇ ਹੋਏ ਆ। ਲਗਭਗ 55 ਕੁ ਕਿੱਲੇ ਆ ਜਿਹੜੇ ਅੱਜ ਬਿਜਾਈ ਹੋ ਜੂਗੀ। ਔਰ ਇੰਨੇ ਹੀ ਸਾਡੇ ਕੋਲੇ ਗੱਟੇ ਸੀਗੇ ਡਾਈ ਦੇ, DAP ਦੇ 57 ਗੱਟੇ ਸੀਗੇ ਤੇ ਉਹ ਸਾਰੇ ਲੱਗੇ। ਬਸ ਬੀ ਸਾਡੇ ਕੋਲੇ ਪਿਆ ਵਾ। ਬੀ ਦੀ ਮੰਨ ਲਓ ਸਾਡੇ ਕੋਲੇ 275 ਬੋਰੀ ਆ ਗਈ ਸੀ। 300 ਕਿੱਲਾ ਇੱਥੇ ਬੀਜਣਾ ਵਾ, 10-15 ਗੱਟੇ ਘਟਣਗੇ। ਪਰ DAP ਹੁਣ ਅਸੀਂ ਇੱਥੋਂ ਮੁੱਲ ਲੈ ਰਹੇ ਹਾਂ, ਸਾਨੂੰ ਮਿਲ ਗਿਆ ਵਾ। ਇੱਥੇ ਕਿਹੜਾ ਕਿਹੜਾ ਸੀਡ ਫਾਰਮ ਸੀਗਾ ਉਹ? ਇੱਥੇ ਹੈਗਾ ਜੀ ਉਹ ਬਜੀਦਪੁਰ ਸੀਡ ਫਾਰਮ ਆ, ਤੇ ਉਹਨਾਂ ਨਾਲ ਸਾਡੀ ਗੱਲ ਹੋ ਗਈ ਹੈ ਵੀਰ ਉਹਨਾਂ ਨਾਲ ਬਜੀਦਪੁਰ ਤੋਂ। ਉਹ ਕਹਿੰਦੇ ਵੀ ਅਸੀਂ DAP ਤਾਂ ਹੈ ਨਹੀਂਗਾ, CLP ਕਰਕੇ ਇੱਕ ਖਾਦ ਆਉਂਦੀ ਹੈ ਜਿਹੜੀ ਉਹ DAP ਵਰਗੀ ਹੈ, ਪਰ ਉਹਦੇ 'ਚ ਥੋੜ੍ਹਾ ਯੂਰੀਆ ਘੱਟ ਹੁੰਦਾ, ਯੂਰੀਆ ਪਾਉਣਾ ਪੈਂਦਾ ਅਲੱਗ ਤੋਂ, ਹਨਾ। ਤੇ ਉਹ ਸਾਨੂੰ 1300 ਦਾ ਗੱਟਾ ਮਿਲ ਰਿਹਾ, ਤੇ ਉੱਥੋਂ ਜੇ ਕੋਈ ਭੈਣ ਭਰਾ ਸਾਨੂੰ ਕੁਝ ਗੱਟੇ ਲੈ ਕੇ ਦੇ ਸਕਦੇ ਆ ਤਾਂ ਜ਼ਰੂਰ ਕੋਸ਼ਿਸ਼ ਕਰਿਓ। ਇੱਧਰ ਵੀ ਸਾਹਮਣੇ ਟਰੈਕਟਰ ਚੱਲੀ ਜਾਂਦਾ, ਇੱਕ ਉਹ ਪਾਸੇ ਚੱਲੀ ਜਾਂਦਾ, ਇੱਕ ਇਸ ਪਾਸੇ ਚੱਲੀ ਜਾਂਦਾ। ਤੇ ਉਮੀਦ ਆ ਵੀ 55 ਏਕੜ ਅੱਜ ਅਸੀਂ ਜਿਹੜੀ ਬਿਜਾਈ ਹੋ ਜਾਊਗੀ। ਹੁਣ ਕੱਲ੍ਹ ਨੂੰ ਸਵੇਰੇ ਸਾਝਰੇ ਸ਼ੁਰੂ ਕਰਨ ਵਾਸਤੇ ਹੁਣ 70 ਗੱਟੇ DAP ਦੇ ਮੰਗਾਏ ਆ, ਹੁਣ ਆਉਣ ਵਾਲੇ ਆ ਘੰਟੇ ਕੁ ਤੱਕ। ਉਹ ਕਹਿੰਦੇ ਅਸੀਂ ਪਹੁੰਚਾ ਦਿੰਦੇ ਆ ਇੱਥੇ, ਤਾਂ ਜੋ ਕੱਲ੍ਹ ਨੂੰ ਸਵੇਰੇ ਸਾਝਰੇ ਕੰਮ ਸ਼ੁਰੂ ਹੋ ਜਾਵੇ। ਤੇ ਬਾਕੀ ਜਿਹੜਾ DAP ਹੈ ਜਿਹੜਾ ਉਹਦੀ ਮੈਂ ਗੱਲ ਕਰ ਰਿਹਾ, CLP ਮਿਲ ਰਿਹਾ ਸਾਨੂੰ, ਉਹ ਵੀ ਬਾਕੀ ਕੱਲ੍ਹ ਨੂੰ ਜਿਹੜਾ 200 ਗੱਟਾ ਲੈਣਾ ਉਹ ਕੱਲ੍ਹ ਨੂੰ ਅਸੀਂ ਖਰੀਦਾਂਗੇ। ਤੁਸੀਂ ਸਾਤੋਂ ਉਹਨਾਂ ਦਾ ਕੰਪਨੀ ਦਾ ਨੰਬਰ ਲੈ ਕੇ ਸਿੱਧਾ ਉੱਥੇ ਸੇਵਾ ਦੇ ਸਕਦੇ ਹੋ, ਤਾਂ ਜੋ ਉਹ CLP ਦੇ ਖਾਦ ਦੇ ਗੱਟੇ ਇੱਥੇ ਪਹੁੰਚ ਸਕਣ। ਵਾਹਿਗੁਰੂ ਜੀ ਕਾ ਖਾਲਸਾ।